ਜਾਈ ਜਾਣਾ, ਕੈਪਸ਼ਨ ਬਾਅਦ ਚ ਪਾ ਲਿਓ।
ਚੱਲ ਪਿਆ। ਸਤਿ ਸ਼੍ਰੀ ਅਕਾਲ ਜੀ ਭੈਣ ਭਰਾ, ਪਹਿਲਾਂ ਜੁੜ ਜਾਓ। ਅੱਜ ਕੋਈ ਸ਼ੇਅਰ ਨਹੀਂ, ਕੋਈ ਇੱਧਰ ਉੱਧਰ ਦੀ ਗੱਲ ਨਹੀਂ, ਸਿਰਫ ਟੂ the point ਗੱਲ ਕਰਨੀ ਆ ਔਰ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾਣੀ ਆ। ਜੁੜ ਜਾਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਐਮਰਜੈਂਸੀ ਇਸ ਕਰਕੇ ਲਿਖਿਆ ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਨੂੰ ਜਦ ਐਮਰਜੈਂਸੀ ਪੈਂਦੀ ਆ ਕਾਲ ਕਰਦੇ ਆ, ਪਰ ਪ੍ਰੋਬਲਮ ਇਹ ਆ ਜਾਂਦੀ ਮੁੜ ਕੇ ਆਪਣੇ ਆਪ ਲਈ ਵੀ ਉਹ ਸਟੈਂਡ ਨਹੀਂ ਲੈ ਪਾਉਂਦੇ। ਜੁੜ ਜਾਓ, ਗੱਲਬਾਤ ਸ਼ੁਰੂ ਕਰਾਂਗੇ। ਪੰਜ ਸੱਤ ਮਿੰਟ ਦਾ ਹੀ live ਕਰਨਾ, ਵੱਡਾ ਨਹੀਂ ਕਰਨਾ ਔਰ ਗੱਲ ਇੱਧਰ ਉੱਧਰ ਦੀ ਨਹੀਂ ਗੱਲ ਕਰਨੀ। ਅੱਜ ਸਿੱਧਾ ਟੂ the point ਗੱਲ ਕਰਨੀ ਹੈ, ਮੁੱਦਿਆਂ ਦੇ ਮੁਤਲਕ ਹੀ ਗੱਲ ਕਰਨੀ ਹੈ। ਔਰ ਔਰ ਜਿਹੜੀਆਂ ਤੁਹਾਨੂੰ ਸਮੱਸਿਆਵਾਂ ਆ ਰਹੀਆਂ ਹੋਣਗੀਆਂ ਤੁਸੀਂ ਉਹ ਵੀ ਕਮੈਂਟ ਕਰ ਦਿਓ ਤੇ ਉੱਤੇ ਆਪਾਂ ਰਾਏ ਮਸ਼ਵਰੇ ਵੀ ਕਰ ਲੈਣੇ ਆ। ਭੈਣ ਭਰਾ ਜੁੜ ਜਾਓ, ਫਿਰ ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੀਏ। ਸਾਥੀਓ, ਮੈਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਲੱਗਾ ਜੀ। ਗੱਲ ਇਹ ਹੈ ਕਿ ਮੈਂ ਸ਼ਹਿਰ 'ਚ ਕਈ ਥਾਈਂ ਵਿਚਰਦਾ, ਕਈ ਥਾਵਾਂ ਤੇ ਸਾਨੂੰ ਵਿਜ਼ਿਟ ਕਰਨਾ ਪੈਂਦਾ ਔਰ ਬਹੁਤ ਸਾਰੇ ਜਿਹੜੇ ਸਾਡੇ ਤੋਂ ਵੱਡੇ ਭੈਣ ਭਰਾ ਆ ਉਹਨਾਂ ਦੀ ਦਿੱਕਤ ਹਾਲ ਦੀ ਘੜੀ ਇਹ ਆ ਰਹੀ ਹੈ ਕਿ ਸਕੂਲਾਂ ਦੀਆਂ ਐਡਮਿਸ਼ਨਾਂ ਸ਼ੁਰੂ ਹੋ ਗਈਆਂ, ਪ੍ਰਾਈਵੇਟ ਸਕੂਲਾਂ ਦੀਆਂ ਐਡਮਿਸ਼ਨਾਂ ਸ਼ੁਰੂ ਆ, ਤੇ ਉਹਨਾਂ ਦਾ ਇਹ ਕਹਿਣਾ ਕਿ ਫਿਰ ਤੋਂ ਫੀਸੇ ਵਾਲਾ ਫੀਸਾਂ ਵਾਲਾ ਉਹੀ ਡਰਾਮੇ ਸ਼ੁਰੂ ਆ, ਕਿਤਾਬਾਂ ਮਹਿੰਗੀਆਂ ਮਿਲ ਰਹੀਆਂ, ਸਕੂਲ ਦੀਆਂ ਵਰਦੀਆਂ ਤੇ ਬਹੁਤ ਸਾਰੇ ਭੈਣ ਭਰਾ ਜਿਹੜੇ ਆ ਉਹ ਦਿੱਕਤ ਮਹਿਸੂਸ ਕਰ ਰਹੇ ਆ ਕਿ ਪੈਸੇ ਵੱਧ ਮੰਗੇ ਜਾ ਰਹੇ ਆ। ਇੱਕ ਵੀਰ ਦੀ ਤਾਂ ਮੈਨੂੰ ਕਾਲ ਆਈ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਜੋ ਪ੍ਰਿੰਟ ਰੇਟ ਹੈ ਉਹ ਤੋਂ ਡਬਲ ਰੇਟ ਤੇ ਸਾਨੂੰ ਬੁੱਕਸ ਦਿੱਤੀਆਂ ਗਈਆਂ, ਕਿਉਂਕਿ ਉਸ ਵੀਰ ਨੇ ਮੇਰੇ ਤੱਕ ਇਨਫੋਰਮੇਸ਼ਨ ਪਹੁੰਚਾਈ, ਲੇਕਿਨ ਉਹਨਾਂ ਨੇ ਮੂਹਰੇ ਆਉਣ ਦੀ ਗੱਲ ਹਾਲੇ ਤੱਕ ਨਹੀਂ ਕੀਤੀ, ਉਹਨਾਂ ਨੇ ਹਾਲੇ ਤੱਕ ਕੋਈ ਐਵੀਡੈਂਸ ਮੈਨੂੰ ਨਹੀਂ ਦਿੱਤੇ। ਅਦਰਵਾਈਜ਼ ਆਪਾਂ ਐਵੀਡੈਂਸ ਰੱਖ ਕੇ ਗੱਲ ਕਰਦੇ। ਪਰ ਮੈਂ ਆਪਣੇ ਵੀਰ ਭੈਣ ਭਰਾ ਜਿਹੜੇ ਸਾਡੇ ਤੋਂ ਵੱਡੇ ਨੇ ਜਾਂ ਜਿਹੜੇ ਸਾਡੇ ਹਾਣੀ ਨੇ ਜਾਂ ਕੁਝ ਛੋਟੇ ਵੀ ਨੇ, ਇਹੀ ਬੇਨਤੀ ਕਰਨੀ ਚਾਹਾਂਗਾ ਆਪ ਸਭ ਨੂੰ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਕਿ ਜੇਕਰ ਤਕਲੀਫ ਹੈ, ਜੇਕਰ ਕੀ ਹੈ ਹੀ ਹੈ ਤਕਲੀਫ, ਮੁਸ਼ਕਿਲ ਹੈ, ਤਾਂ ਕਿਉਂ ਨਾ ਆਪਾਂ ਰਲ ਮਿਲ ਕੇ ਇਸ ਆਵਾਜ਼ ਨੂੰ ਬੁਲੰਦ ਕਰ ਲਈਏ। ਵੈਸੇ ਵੀ ਲੋਕ ਸਭਾ ਇਲੈਕਸ਼ਨਸ ਚੱਲ ਰਹੇ ਆ, ਆਉਣ ਵਾਲੇ ਆ, ਤੇ ਫਿਰ ਤੁਹਾਨੂੰ ਪਤਾ ਆ ਕਿ ਹਰੇਕ ਨੂੰ ਲੀਡਰੀ ਚਮਕਾਉਣ ਦਾ ਮੌਕਾ ਮਿਲ ਜਾਣਾ, ਆਪਣੀ ਹਉਮੈ ਦੀ ਮਾਲਿਸ਼ ਤਾਂ ਇਹ ਕਰਨ ਭੱਜੇ ਆਉਂਦੇ ਹੁੰਦੇ ਆ। ਤਾਂ ਜੇਕਰ ਤੁਹਾਨੂੰ ਦਿੱਕਤ ਸੱਚੀ ਕਿਤੇ ਹੈ, ਤੁਹਾਨੂੰ ਲੱਗਦਾ ਕਿ ਸਕੂਲ ਦੀਆਂ ਫੀਸਾਂ ਨਜਾਇਜ਼ ਜਿਹੜੀਆਂ ਵਧਾਈਆਂ ਗਈਆਂ ਹਨ, ਤੁਹਾਨੂੰ ਲੱਗਦਾ ਕਿ ਤੁਹਾਡੇ ਜਿਹੜੀ ਬੁੱਕਸ ਦੀ ਜਿਹੜੇ ਪ੍ਰਿੰਟ ਹੈ ਉੱਤੇ ਲਿਖਿਆ ਹੈ ਉਹ ਤੋਂ ਪ੍ਰਾਈਸ ਡਬਲ ਲਿਆ ਜਾ ਰਿਹਾ, ਜਾਂ ਤੁਹਾਨੂੰ ਕੋਈ ਝੋਲ ਲੱਗਦਾ, ਹੇਰਾਫੇਰੀ ਲੱਗਦੀ ਆ, ਕੋਈ ਧੋਖਾ ਧੜੀ ਲੱਗਦੀ ਆ, ਤੁਸੀਂ ਜ਼ਰੂਰ ਵਿਦ ਐਵੀਡੈਂਸ ਇੱਕ ਦੋ ਇੱਕ ਵਾਰੀ ਪਹੁੰਚ ਕਰ ਲਓ ਤੇ ਆਪਾਂ ਡੈਫੀਨੇਟਲੀ ਉਸ ਮੈਟਰ ਨੂੰ ਪੁੱਟ ਅਪ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਐਵੀਡੈਂਸ ਹੋਣਾ ਜ਼ਰੂਰੀ ਹੈ ਔਰ ਤੁਹਾਡਾ ਸਾਡੇ ਨਾਲ ਖੜਨਾ ਜ਼ਰੂਰੀ ਹੈ। ਬੇਸਿਕਲੀ ਤਾਂ ਅਸੀਂ ਤੁਹਾਡੇ ਨਾਲ ਖੜਾਂਗੇ, ਪਰ ਤੁਹਾਡੇ ਮੁੱਦੇ 'ਚ ਤੁਹਾਨੂੰ ਜ਼ਰੂਰ ਸਾਹਮਣੇ ਆਉਣਾ ਪੈਣਾ।
ਦੂਜੀ ਗੱਲ ਜਿਹੜੀ ਦਿੱਕਤ ਆ ਰਹੀ ਸੀਗੀ ਮੈਨੂੰ ਪਿਛਲੀ ਵੀਕ 'ਚ, ਆ ਜਿਹੜੀ ਵੀਕ ਲੰਘੀ ਆ, ਉਹ 'ਚ ਕਾਲਸ ਜ਼ਿਆਦਾ ਆ ਰਹੀਆਂ ਸੀਗੀਆਂ ਕਿ ਜੀ ਅਸੀਂ ਫਲਾਨੀ ਜਗ੍ਹਾ ਗਏ, ਸਾਨੂੰ ਟੈਸਟ ਲਿਖ ਦਿੱਤੇ ਗਏ। ਕਿਹਾ ਤਾਂ ਇਹ ਜਾਂਦਾ ਕਿ ਜੀ ਤੁਸੀਂ ਜਿੱਥੋਂ ਮਰਜ਼ੀ ਟੈਸਟ ਕਰਾਓ, ਤੁਹਾਨੂੰ ਟੈਸਟ ਸਰਕਾਰੀ ਰੇਟਾਂ ਤੇ ਪੈਣਗੇ, ਪਰ ਸਾਨੂੰ ਸਰਕਾਰੀ ਰੇਟਾਂ ਵਾਲੀ ਫੈਸਿਲਿਟੀ ਮਿਲ ਨਹੀਂ ਰਹੀ, ਸਾਨੂੰ ਕੋਈ ਵੀ ਸਾਡੀ ਮੁਸੀਬਤ ਤੇ ਗੌਰ ਨਹੀਂ ਕਰਦਾ। ਉੱਥੇ ਵੀ ਦਿੱਕਤ ਇਹੀ ਹੈ, ਜਿਨ੍ਹਾਂ ਕੋਲ ਐਵੀਡੈਂਸ ਹੈ ਉਹ ਸਾਡੇ ਤੱਕ ਗੱਲ ਪਹੁੰਚਾ ਦਿੰਦੇ, ਲੇਕਿਨ ਆਪ ਮੂਹਰੇ ਨਹੀਂ ਆਉਂਦੇ, ਨਾ ਮੂਹਰੇ ਆਉਣਾ ਚਾਹੁੰਦੇ ਆ। ਕੁਝ ਵਿਰੋਧੀ ਧਿਰ ਦੀਆਂ ਪਾਰਟੀਆਂ ਨਾਲ ਤਾਲੁਕ ਰੱਖਦੇ ਆ, ਕੁਝ ਮੌਜੂਦਾ ਸਰਕਾਰ ਨਾਲ ਤਾਲੁਕ ਰੱਖਦੇ, ਉਹ ਵੀ ਦਿੱਕਤ ਪਰੇਸ਼ਾਨੀ 'ਚ ਆ। ਤਾਂ ਮੈਂ ਉੱਥੇ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜੇ ਤਿੰਨ ਚਾਰ ਬੰਦਿਆਂ ਨੂੰ ਇਹ ਪ੍ਰੋਬਲਮ ਆਈ ਤਾਂ it means ਬਾਕੀਆਂ ਨੂੰ ਵੀ ਆ ਰਹੀ ਹੋਵੇਗੀ। ਤੇ ਯਾਰ ਜੇ ਤੁਹਾਨੂੰ ਦਿੱਕਤ ਆ ਰਹੀ, ਤੁਸੀਂ ਆਪਣਾ ਪੁਆਇੰਟ ਆਪੇ ਨਹੀਂ ਪੁੱਟ ਅਪ ਕਰ ਸਕਦੇ ਤਾਂ ਕਿੰਨੀ ਮਾੜੀ ਗੱਲ ਹੈ। ਸਾਨੂੰ ਇਹ ਕਹਿ ਦਿੰਦੇ ਕਿ ਤੁਹਾਡੇ ਤੱਕ ਗੱਲ ਪਹੁੰਚਾ ਦਿੱਤੀ, ਹੁਣ ਤੁਸੀਂ ਦੇਖੋ। ਮੈਂ ਹਨੇਰੇ 'ਚ ਤੀਰ ਕਿੱਦਾਂ ਮਾਰਾਂ, ਕੱਦੂ 'ਚ ਤੀਰ ਕਿੱਦਾਂ ਮਾਰਾਂ, ਫਿਰ ਉੜਦਾ ਤੀਰ ਮੇਰੇ ਤੇ ਆ ਜਾਣਾ। ਚੱਕਰ ਇਹ ਆ ਕਿ ਜਿਹਦੇ ਨਾਲ ਬੀਤਦੀ ਆ, ਜਿਹਨੂੰ ਜਿਹਦੇ ਤੇ ਬਿਪਤਾ ਹੈ, ਘੱਟੋ ਘੱਟ ਉਹ ਤਾਂ ਮੂਹਰੇ ਆ ਕੇ ਹਾਂ ਦਾ ਨਾਰਾ ਮਾਰੇ। ਅਸੀਂ ਤਾਂ ਛੱਤੀ ਵਾਰ ਇਹ ਗੱਲ ਕਹਿ ਚੁੱਕੇ ਹਾਂ, ਬਾਰ-ਬਾਰ ਕਹਿੰਦਾ ਮੈਂ ਚੰਗਾ ਵੀ ਨਹੀਂ ਲੱਗਦਾ ਕਿ ਮੁੱਦਿਆਂ ਦੇ ਲਈ, ਤੁਹਾਡੀਆਂ ਔਂਕੜਾਂ ਦੇ ਲਈ, ਤੁਹਾਨੂੰ ਆ ਰਹੀਆਂ ਊਣਤਾਈਆਂ ਦੇ ਲਈ ਅਸੀਂ ਹਮੇਸ਼ਾ ਖੜੇ ਹਾਂ ਔਰ ਸਾਡਾ ਕੋਈ ਚਾਰਜਸ ਨਹੀਂ ਆ। ਔਰ ਨਾਲ ਦੀ ਨਾਲ ਕਮੈਂਟਸ ਸ਼ੋਅ ਨਹੀਂ ਕਰ ਰਹੇ, ਜੇ ਤੁਸੀਂ ਭੇਜ ਰਹੇ ਹੋ ਤਾਂ ਡੈਫੀਨੇਟਲੀ ਆਪ ਮੈਂ ਹੁਣੇ ਤੁਹਾਨੂੰ ਉਹਦੇ ਤੇ ਨਾਲ ਦੀ ਨਾਲ ਜਿਹੜੀ ਅਪਡੇਟ ਹੋਊਗੀ ਜਾਂ ਮੇਰੇ ਕੋਲ ਜਿਹੜੀ ਇਨਫੋਰਮੇਸ਼ਨ ਢੁਕਵੀਂ ਹੋਊਗੀ ਤੁਹਾਡੇ ਤੱਕ ਪਹੁੰਚਣ ਦੀ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ। ਮੈਂ ਇਹੀ ਇਹ ਦੋ ਮਸਲਿਆਂ ਤੇ ਮੈਨੂੰ ਬਹੁਤ ਕਾਲ ਆਈਆਂ ਪਿਛਲੇ ਪੂਰੀ ਵੀਕ ਜਿਹੜੀ ਆ ਲੰਘੀ ਆ, ਅੱਜ ਸੈਟਰਡੇ ਆ ਤਾਂ ਮੰਡੇ ਤੋਂ ਲੈ ਕੇ ਹਾਲੇ ਤੱਕ। ਤਾਂ ਮੈਂ ਉਹਦੇ ਰਿਲੇਟਡ ਇਹੀ ਕਹਿਣਾ ਚਾਹੁੰਦਾ ਕਿ ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਸਕੂਲਾਂ 'ਚ ਪਰੇਸ਼ਾਨੀ ਆ ਰਹੀ ਆ ਤਾਂ ਏਕਾ ਕਰ ਲਓ, ਕਾਲ ਕਰ ਦਿਓ, ਪਹੁੰਚ ਜਾਂਗੇ। ਤੁਹਾਨੂੰ ਤੁਸੀਂ ਟੈਸਟ ਕਰਾਉਣ ਜਾਂਦੇ ਹੋ ਬਾਹਰੋਂ, ਸਰਕਾਰੀ ਹਸਪਤਾਲ ਤੋਂ ਲਿਖਿਆ ਜਾਂਦਾ ਕਿ ਬਾਹਰੋਂ ਕਰਾ ਲਓ, ਉੱਥੇ ਦਿੱਕਤ ਆਉਂਦੀ ਆ, ਕਾਲ ਕਰ ਲਿਓ, ਪਹੁੰਚ ਜਾਂਗੇ। ਔਰ ਤੀਜਾ ਇਸ਼ੂ ਹੁਣ ਮੈਨੂੰ ਇੱਕ ਪਤਾ ਲੱਗਿਆ ਹੈ, ਬੰਦੇ ਡਿਫਾਲਟਰ ਨੇ, ਉਹ ਵਾਈਟ ਕਾਲਰ ਕੰਮ ਕਰਦੇ ਨੇ ਪਰ ਡਿਫਾਲਟਰ ਨੇ। ਪਤਾ ਲੱਗਿਆ ਕਿ ਮੈਨੂੰ ਵੀ ਸਟੰਟਾਂ ਦੀ ਤਾਂ ਲਹਿਰ ਕੱਢੀ ਪਈ ਆ। ਤਜਿੰਦਰ ਸਿੰਘ ਕਹਿ ਰਹੇ ਬਾਈ ਜੀ ਸਕੂਲ ਫੀਸ ਬਾਰੇ ਬੋਲੋ। ਦੇਖੋ ਸਰ, ਜੇ ਮੇਰਾ ਆਪਣਾ ਬੱਚਾ ਕਿਸੇ ਸਕੂਲ 'ਚ ਪੜ੍ਹਦਾ ਹੁੰਦਾ, ਮੇਰੇ ਰਿਸ਼ਤੇਦਾਰ ਮੇਰੇ ਤੱਕ ਪਹੁੰਚਦੇ, ਮੈਂ ਬਿਨਾਂ ਡਰ ਡੁੱਕਰ 'ਚ ਸ਼ਰੇਆਮ ਬੋਲਣਾ ਸੀਗਾ, ਮੇਰੇ ਕੋਲ ਐਵੀਡੈਂਸ ਹੋਣਾ ਸੀ। ਹੁਣ ਵਿਦਆਊਟ ਐਵੀਡੈਂਸ ਮੈਂ ਖੁੱਲ ਕੇ ਕਿੱਦਾਂ ਬੋਲਾਂ ਜੀ? ਕਿ ਮੈਂ ਕਿਹਦੇ ਤੇ ਐਲੀਗੇਸ਼ਨ ਲਾ ਦੇਵਾਂ? ਜਿਹਦੇ ਤੇ ਐਲੀਗੇਸ਼ਨ ਲਾਵਾਂਗੇ ਉਹਨਾਂ ਨੇ ਕਹਿਣਾ ਦਿਖਾਓ ਐਵੀਡੈਂਸ, ਪ੍ਰੂਫ ਦਿਓ। ਤਾਂ ਦੇਖੋ ਹਰੇਕ ਸਕੂਲ 'ਚ ਜਿਨ੍ਹਾਂ 'ਚ ਬੱਚੇ ਪੜ੍ਹਦੇ ਆ, ਮਾਪਿਆਂ ਦੇ ਗਰੁੱਪ ਬਣੇ ਹੁੰਦੇ ਆ, ਪੇਰੈਂਟਸ ਗਰੁੱਪ ਬਣੇ ਆ। ਤੁਸੀਂ ਇੱਕ ਵਾਰੀ ਆਪਣੇ ਗਰੁੱਪ 'ਚ ਸਲਾਹ ਕਰੋ, ਨਹੀਂ ਗੱਲ ਮੰਨਦੇ ਫਿਰ ਡਟ ਕੇ ਮੁਕਾਬਲਾ ਕਰਦੇ ਆ। ਜੇ ਇੱਕ ਯਾਰ ਜੇ ਕੋਈ ਹੱਥ 'ਚ ਰੋਟੀ ਖੋਹਦਾ ਤਾਂ ਉਹਨੂੰ ਰੋਕਣਾ ਤਾਂ ਪਊਗਾ। ਹੱਥ 'ਚ ਰੋਟੀ ਖੋਹਣ ਦੇ ਇਨ ਦਾ ਸੈਂਸ ਕਿ ਜੇ ਤੁਹਾਡੇ ਤੋਂ ਕੋਈ ਨਜਾਇਜ਼ ਪੈਸੇ ਲੈ ਰਿਹਾ। ਹੁਣ ਸਾਡਾ ਸ਼ਹਿਰ ਆ, ਇੱਥੇ ਕੋਈ ਇੰਡਸਟਰੀਲਿਸਟ ਤਾਂ ਬਹੁਤੇ ਹੈ ਨਹੀਂਗੇ, ਆਪਾਂ ਸਾਰੇ ਮਿਡਲ ਕਲਾਸ ਵਾਲੇ ਹੀ ਆ। ਆਪਾਂ ਇਹ ਨਾ ਸਮਝੀਏ ਕਿ ਆਪਾਂ ਅਪਰ ਮਿਡਲ ਕਲਾਸ ਵਾਲੇ ਨਵੇਂ ਸ਼ਹਿਰ 'ਚ ਜਿਹੜੇ ਰਹਿੰਦੇ ਆ। ਇੱਥੇ ਕਿਹੜਾ ਕੋਈ ਇੰਡਸਟਰੀਲਿਸਟ ਆ ਜਾਂ ਕੋਈ ਅੰਬਾਨੀ ਦਾ ਰਿਸ਼ਤੇਦਾਰ ਆ, ਸਾਰਿਆਂ ਦਾ ਮਸੀਂ ਸਰਦਾ। ਤੇ ਜੇ ਕੋਈ ਸਾਡੇ ਨਾਲ ਧੱਕੇ ਨਾਲ ਪੈਸੇ ਵੱਧ ਲੈ ਰਿਹਾ, ਇੰਨੇ ਰੌਲਾ ਪੈਣ ਦੇ ਬਾਵਜੂਦ ਵੀ, ਸਰਕਾਰਾਂ ਵੱਲੋਂ ਇੰਨੇ ਐਲਾਨ ਕਰਨ ਦੇ ਬਾਵਜੂਦ ਵੀ, ਫਿਰ ਯਾਰ ਆਪਾਂ ਕਦੋਂ ਇਕੱਠੇ ਹੋਵਾਂਗੇ?
ਅਸੀਂ ਵੀ ਉਹਨਾਂ ਦੀ ਮਦਦ ਕਰ ਸਕਦੇ ਹਾਂ ਜਿਹੜੇ ਆਪਣੀ ਮਦਦ ਕਰਾਉਣਾ ਚਾਹੁੰਦੇ ਆ। ਤੁਸੀਂ ਇੱਕ ਇੱਕ ਵਾਰੀ ਏਕਾ ਕਰੋ, ਕੱਲ ਸੰਡੇ ਆ, ਗੱਲ ਕਰੋ ਆਪਾਂ ਤੁਹਾਡੇ। My son study fifth grade and books eleven thousand. ਆਹ ਲੈ ਦੱਸੋ, ਤਜਿੰਦਰ ਸਿੰਘ ਜੀ ਕਹਿ ਰਹੇ ਆ। ਤਜਿੰਦਰ ਸਿੰਘ ਜੀ, ਤੁਸੀਂ ਮਾੜਾ ਜਿਹਾ ਮੇਰਾ ਨੰਬਰ ਨੋਟ ਕਰ ਲਓ, ਤਿੰਨ ਅੱਠ ਛੇ ਜ਼ੀਰੋ ਇੱਕ ਜ਼ੀਰੋ ਇੱਕ ਪੰਜ ਤਿੰਨ ਸੱਤ, ਤਿੰਨ ਅੱਠ ਛੇ ਜ਼ੀਰੋ ਇੱਕ ਜ਼ੀਰੋ ਇੱਕ ਪੰਜ ਤਿੰਨ ਸੱਤ, ਤੇ ਕਾਲ ਕਰ ਲਈਓ। ਕਿਹੜਾ ਸਕੂਲ ਆ, ਫੀਸ ਕਿੰਨੀ ਹੁਣ ਜੋ ਤੁਹਾਨੂੰ ਲੱਗਦਾ ਢੁਕਵੀਂ ਫੀਸ ਕਿੰਨੀ ਆ ਸਰਕਾਰ ਦੇ ਨੋਰਮਸ ਦੇ ਅਕੋਰਡਿੰਗ, ਉਹ ਸਾਰੀ ਆਪਾਂ ਬਹਿ ਕੇ ਵਿਚਾਰ ਵਟਾਂਦਰਾ ਕਰ ਲਾਂਗੇ ਔਰ ਤੁਹਾਡੇ ਨਾਲ ਵੀ ਤੁਰਾਂਗੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਸਕੂਲ ਦਾ ਫਿਰ ਜਦੋਂ ਕਿਉਂਕਿ ਸਾਡੇ ਕੋਲ ਐਵੀਡੈਂਸ ਹੋਊਗਾ, ਕਿਸੇ ਨੂੰ ਦਿੱਕਤ ਪਰੇਸ਼ਾਨੀ ਹੈ, ਕੋਈ ਨਾਲ ਆ ਕੇ ਆਪਣੀ ਪ੍ਰੋਬਲਮ ਦੱਸਦਾ, ਤਾਂ ਹੀ ਸਕੂਲ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਉਹਨਾਂ ਨਾਲ ਗੱਲ ਕਰਾਂਗੇ ਨਾ ਜੀ। ਮੈਂ ਆਪਣੇ ਬਿਹਾਫ ਤੇ ਕਿਵੇਂ ਗੱਲ ਕਰ ਸਕਦਾ? ਤੇ ਪਹਿਲੀ ਗੱਲ ਇਹ ਸਕੂਲ ਵਾਲੀ ਜੀ। ਦੂਜੀ ਗੱਲ ਜਿਹੜੀ ਤੁਹਾਨੂੰ ਕਹੀ ਹੈ ਕਿ ਹਸਪੀਟਲਾਂ 'ਚ ਜੇ ਦਿੱਕਤ ਆ ਰਹੀ ਹੈ, ਸਰਕਾਰ ਨੇ ਰੂਲ ਕੱਢਿਆ, ਅਸੀਂ ਵੀਡੀਓ ਪਾਈ ਸੀ ਕਿ ਚੌਦਾਂ ਜਿਹੜੇ ਹਸਪੀਟਲ ਫਾਈਨਲਾਈਜ਼ ਕੀਤੇ ਗਏ ਸੀਗੇ, ਅਸੀਂ ਵੀਡੀਓ ਪਾਈ ਸੀ ਕਿ ਬਾਹਰੋਂ ਟੈਸਟ ਕਰਵਾਏ ਜਾ ਸਕਦੇ ਆ, ਔਰ ਉਹਦੇ ਲਈ ਮੈਨੂੰ ਤਿੰਨ ਚਾਰ ਕੰਪਲੇਂਟਸ ਪਿਛਲੇ ਵੀਕ ਚ ਆਈਆਂ। ਪਰ ਦਿੱਕਤ ਇਹੀ ਹੈ, ਪਰੇਸ਼ਾਨੀ ਇਹੀ ਹੈ ਕਿ ਜਿਨ੍ਹਾਂ ਨੇ ਕੰਪਲੇਂਟਸ ਦੱਸੀਆਂ ਉਹਨਾਂ ਨੇ ਇਹ ਕਿਹਾ ਅਸੀਂ ਮੂਹਰੇ ਨਹੀਂ ਆ ਸਕਦੇ ਜੀ, ਸਾਡੀ ਪਾਰਟੀ ਵਾਲੇ ਗਲਤ ਕਹੂਗੇ। ਤਾਂ ਪਾਰਟੀ ਵਾਲਿਆਂ ਨੇ ਤੁਹਾਡੇ ਘਰਦਿਆਂ ਦੇ, ਤੁਹਾਡੇ ਬੀਵੀ ਬੱਚਿਆਂ ਦਾ ਇਲਾਜ ਥੋੜੇ ਕਰਾਉਣਾ ਨਾ, ਤਾਂ ਤੁਸੀਂ ਕਰਾਉਣਾ। ਸਟੈਪ ਲਓ, ਮੂਹਰੇ ਆਓ ਜੀ। ਬਾਈ ਜੀ, I am alone, no parent stand. ਬਾਈ ਜੀ, ਫਿਰ ਤੁਹਾਡਾ ਭਰਾ ਹੈਗਾ ਨਾ, ਤੁਸੀਂ ਅਲੋਨ ਕਿੱਧਰ ਹੋਗੇ? ਤਜਿੰਦਰ ਸਿੰਘ ਜੀ, ਤੁਸੀਂ ਮਨ ਬਣਾ ਲਓ। ਚਲੋ ਮੈਂ ਇੱਥੇ ਤੱਕ ਵੀ ਤੁਹਾਨੂੰ ਗਾਰੰਟੀ ਕਰਦਾ, ਤੁਸੀਂ ਖਬਰ ਨਹੀਂ ਵੀ ਪਾਉਣੀ ਹੋਊਗੀ ਨਾ ਤਾਂ ਵੀ ਕੋਈ ਗੱਲ ਨਹੀਂ, ਨਾਲ ਚੱਲਾਂਗੇ। ਕਿਉਂ ਵੀ ਜੇ ਆਪਾਂ ਨੂੰ ਖਬਰ ਪਾਉਣ ਦਾ ਵੀ ਕੋਈ ਲਾਲਚ ਨਹੀਂ ਹੈਗਾ। ਜੇ ਕੋਈ ਭਰੋਸਾ ਕਰਦਾ ਤਜਿੰਦਰ ਜੀ, ਤੁਸੀਂ ਸਕੂਲ ਦਾ ਨਾਮ ਨਹੀਂ ਵੀ ਲੈਣਾ ਚਾਹੁੰਦੇ ਹੋਵੋਗੇ, ਇੱਕ ਵਾਰੀ ਨਾਲ ਚੱਲਾਂਗੇ ਯਾਰ, ਗੱਲ ਕਰਕੇ ਆਵਾਂਗੇ, ਕਿਹੜੀ ਗੱਲ ਹੈ, ਦੇਖਦੇ ਆ ਕਿਹੜਾ ਐ ਨਜਾਇਜ਼ ਧੱਕੇ ਕਰੀ ਜਾਂਦਾ। ਇੱਕ ਵਾਰੀ ਮਿਲੀਏ ਤਾਂ ਸਹੀ, ਟੱਕਰੇ ਤਾਂ ਹੁਣ ਪਤਾ ਤਾਂ ਲੱਗੇ ਕਿ ਕਿਹਨੂੰ ਬਿਲਕੁਲ ਡਰ ਨਹੀਂ ਲੱਗਦਾ ਕਾਨੂੰਨ ਦਾ, ਕਿਹਨੂੰ ਸਰਕਾਰ ਦਾ ਡਰ ਨਹੀਂ ਹੈਗਾ। ਫਿਰ ਜੇ ਉਹ ਫਿਰ ਵੀ ਚੂਲ ਉਹਦੀ ਵਿੰਗੀ ਰਹੂਗੀ ਤਾਂ ਦੇਖਾਂਗੇ ਵੀ ਸਰਕਾਰ ਕੀ ਐਕਸ਼ਨ ਕਰਦੀ ਹੈ। ਐਵੇਂ ਥੋੜੇ ਹੁਣ ਡਰ ਡਰ ਕੇ ਬੈਠੀ ਬੈਠੀ ਜਾਣਾ ਯਾਰ। ਅਸੀਂ ਕਿਹੜਾ ਸਰਕਾਰ ਨੂੰ ਚੈਲੰਜ ਕਰਦੇ ਆ, ਕਿਸੇ ਹੋਰ ਨੂੰ ਚੈਲੰਜ ਕਰਦੇ, ਪਰ ਲੋਕਾਂ ਦੀ ਮਦਦ ਤਾਂ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ? ਇਹ ਜਿਹੜੇ ਫੋਨ ਕਾਲ ਸਾਨੂੰ ਆਉਂਦੇ ਉਹ ਲੀਡਰਾਂ ਨੂੰ ਆਉਣੀਆਂ ਚਾਹੀਦੀਆਂ। ਬੇਸਿਕਲੀ ਲੀਡਰਸ ਲੀਡਰਸ ਨੂੰ ਸਟੈਂਡ ਲੈਣਾ ਚਾਹੀਦਾ, ਠੀਕ ਨਹੀਂ? ਪਰ ਹੁਣ ਹੁਣ ਤਾਂ ਮੈਨੂੰ ਐ ਲੱਗਦਾ ਕਿ ਕਰਵਾ ਚੌਥ ਨਾਲ ਉਮਰ ਵੱਧ ਜਾਣੀ ਆ। ਵੀ ਅੱਗੇ ਸਮਝਿਆ ਮੇਰਾ ਤੂੰ ਕਿਆ ਯਾਰ, ਲੋਕਾਂ ਦੇ ਮਸਲੇ ਹੱਲ ਕਰਾਓ। ਲੱਡੂ ਥਿੰਦ ਕਹਿ ਰਹੇ ਜੀ ਵੈਰੀ ਗੁੱਡ, ਵੈਰੀ ਗੁੱਡ ਤਾਂ ਭਾਜੀ ਉਦੋਂ ਹੋਊ ਜਦੋਂ ਸਾਰੇ ਭਰਾ ਭੈਣ ਸਾਡੇ ਏਕਾ ਕਰ ਲੂਗੇ ਤੇ ਆਪਾਂ ਰਲ ਮਿਲ ਕੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਔਂਕੜਾਂ ਆ ਰਹੀਆਂ ਉਹਨਾਂ ਦੀਆਂ ਔਂਕੜਾਂ ਦੂਰ ਕਰਾਂਗੇ। ਪਰ ਤੁਸੀਂ ਪਿਆਰ ਕਰਦੇ ਆ, ਤੁਹਾਡਾ ਪਿਆਰ ਸਿਰ ਮੱਥੇ, ਤੁਹਾਡਾ ਸ਼ੁਕਰਾਨਾ, ਤੁਸੀਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਕਮੈਂਟ ਟਾਈਪ ਕੀਤਾ। ਔਰ ਮੈਨੂੰ ਉਹ ਲੋਕ ਬਹੁਤ ਪਿਆਰੇ ਨੇ ਜਿਹੜੇ ਕਮੈਂਟ ਕਰਦੇ ਨੇ, ਸਾਡੇ ਨਾਲ ਜੁੜੇ ਹੋਏ ਨੇ, ਸਾਨੂੰ ਆਸ਼ੀਰਵਾਦ ਦਿੰਦੇ ਆ। ਐਂਡ ਤੀਜੀ ਗੱਲ ਇਹ ਆ ਜੀ ਕਿ ਹਸਪਤਾਲਾਂ ਦਾ ਬਹੁਤ ਬੁਰਾ ਹਾਲ ਆ, ਮੈਨੂੰ ਕਾਲਸ ਆ ਰਹੀਆਂ। ਟੋਨੀ ਚੌਧਰੀ ਜੀ ਕਹਿੰਦੇ ਨੇ ਲਵ you ਭਾਜੀ, ਲਵ you to ਭਾਜੀ, ਤੁਸੀਂ ਸਾਡੀ ਤਾਕਤ ਹੋ, ਉਹ ਇਕੱਲਾ ਬੰਦਾ ਥੋੜੇ ਐਡਾ ਕੋਈ ਵੀ ਸਟੈਪ ਲੈ ਸਕਦਾ। ਤੇ ਤੀਜਾ ਮਸਲਾ ਜਿਹੜਾ ਜੀ ਮੈਂ ਹੁਣੇ ਕਿਤੇ ਆਪਣੇ ਪਿਆਰਿਆਂ ਕੋਲ ਸੀਗਾ, ਉਹਨਾਂ ਨੇ ਮੇਰੇ ਧਿਆਨ ਚ ਲਿਆਉਂਦਾ, ਕਹਿੰਦੇ ਕਿ ਹਜ਼ਾਰਾਂ ਦੇ ਹਿਸਾਬ ਨਾਲ ਸਟੰਟ ਪਏ ਐ ਐਤਕੀ। ਔਰ ਮੈਨੂੰ ਕਈ ਵੇਲੇ ਕਾਲਸ ਆਈਆਂ ਆ, ਉਸ ਇੱਕ ਸਪੈਸੀਫਿਕ ਹੈਗਾ ਹਸਪੀਟਲ, ਮੈਂ ਫਿਰ ਤੋਂ ਕਹਿਣਾ ਚਾਹੁੰਦਾ ਕਿ ਜਿੱਦਣ ਕੋਈ ਬੰਦਾ ਸਟੈਂਡ ਲੈ ਗਿਆ ਨਾ, ਐਡਾ ਤਕੜਾ ਸਟੈਂਡ ਲਵਾਂਗੇ, ਫਿਰ ਰੋਕਿਓ ਨਾ। ਨਹੀਂ ਤਾਂ ਫਿਰ ਆਪਣੇ ਜਿਹੜਾ ਕਰਮ ਤੁਸੀਂ ਕਰਦੇ ਹੋ ਨਾ, ਇਨਸਾਫ ਕਰੋ, ਕਿਸੇ ਨੂੰ ਨਜਾਇਜ਼ ਨਾ ਰਗੜੋ। ਬਹੁਤ ਸਾਰੇ ਇੱਥੇ ਝੁੰਡੇ ਹੀ ਤੁਰੇ ਫਿਰਦੇ ਆ ਜਿਹੜੇ ਲੋਕਾਂ ਨਾਲ ਬੇਇਨਸਾਫੀ ਕਰਦੇ ਆ, ਆਪਣੇ ਚੰਦ ਪੈਸੇ ਕਮਾਉਣ ਦੇ ਚੱਕਰ 'ਚ ਲੋਕਾਂ ਨੂੰ ਵੱਢ ਵੱਢ ਸਿੱਟੀ ਜਾਂਦੇ ਆ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਜਿੱਦਣ ਕੋਈ ਸਟੈਂਡ ਲੈ ਗਿਆ ਨਾ, ਪੂਰਾ ਸਟੈਂਡ ਲਵਾਂਗੇ, ਇਹ ਫਿਰ ਹਿੱਲੂਗਾ ਨਹੀਂ, ਅੜ ਕੇ ਖੜ ਜਾਂਗੇ, ਭਾਵੇਂ ਮੈਨੂੰ ਇਕੱਲੇ ਨੂੰ ਧਰਨਾ ਲਾਣਾ ਪੈ ਜਾਵੇ। ਜਿੱਦਣ ਕੋਈ ਮੇਰੇ ਨਾਲ ਇਹ ਜਿਹੜੀਆਂ ਲੋਕਾਂ ਨੂੰ ਪ੍ਰੋਬਲਮਸ ਆ ਰਹੀਆਂ, ਚਾਹੇ ਸਕੂਲਸ 'ਚ ਆ ਰਹੀਆਂ, ਚਾਹੇ ਕੋਈ ਹਸਪੀਟਲ 'ਚ ਆ ਰਹੀ ਹੈ, ਚਾਹੇ ਕੋਈ ਕਿਤੇ ਹੋਰ ਪ੍ਰੋਬਲਮ ਆ ਰਹੀ ਹੈ, ਕਿ ਲੋਕਾਂ ਨੂੰ ਪ੍ਰੋਬਲਮ ਦਿੱਕਤ ਕੋਈ ਹੋਰ ਹੁੰਦੀ ਆ ਤੇ ਹਸਪਤਾਲ ਵਾਲੇ ਵੱਢ ਵੱਢ ਸੁੱਟ ਦਿੰਦੇ ਆ। ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਪਿੱਛੇ ਜੇ ਕਿਸੇ ਦੇ ਪੈਸੇ ਵੀ ਦਵਾਏ ਸੀਗੇ, ਚੇਤਾ ਵੀ ਜੇ ਤੈਨੂੰ, ਜਦ ਆਪਾਂ ਨੂੰ ਕਿਸਾਨ ਕਿਸਾਨ ਯੂਨੀਅਨ ਵਾਲੇ ਲੈ ਕੇ ਗਏ ਸੀਗੇ।
ਜੀ।
ਤਾਂ ਮੈਂ ਇਹੀ ਕਹਿਣਾ ਕਿ ਜੀ ਲੋਕ ਆਪਣੇ ਲਈ ਸਟੈਂਡ ਨਹੀਂ ਲੈਂਦੇ, ਮੇਰਾ ਇਹ ਗਿਲਾ ਆ। ਮੇਰਾ ਖਿਆਲ ਕਿਸੇ ਨੇ ਐਨਸਥੀਸੀਆ ਦੇ ਦਿੱਤਾ, ਚੀਰਾ ਲੱਗ ਗਿਆ, ਚੀਰੇ ਤੋਂ ਬਾਅਦ ਕਹਿੰਦੇ ਜੀ ਕਿ ਅਸੀਂ ਹੁਣ ਆਪਰੇਟ ਨਹੀਂ ਕਰ ਸਕਦੇ। ਉਸ ਤੋਂ ਬਾਅਦ ਆਪਾਂ ਗੱਲ ਰੱਖੀ, ਪਰਿਵਾਰ ਮੁੜ ਕੇ ਆਪ ਹੀ ਕੰਪਰੋਮਾਈਜ਼ ਕਰ ਗਿਆ, ਸ਼ਿਕਾਇਤ ਵੀ ਨਹੀਂ ਦਿੱਤੀ। ਤਾਂ ਇਹ ਚੱਕਰ ਹੁੰਦੇ ਆ ਜੀ। ਤੁਸੀਂ ਆਪਣੇ ਲਈ ਸਟੈਂਡ ਲੈਣਾ ਸ਼ੁਰੂ ਕਰੋ। ਤੁਹਾਡੇ ਬੱਚੇ, ਅਸੀਂ ਤੁਹਾਡੇ ਬੱਚੇ ਹੀ ਆ, ਛੋਟੇ ਭਰਾ ਆ, ਹਮੇਸ਼ਾ ਤੁਹਾਡੇ ਨਾਲ ਖੜੇ ਆ। ਸਾਨੂੰ ਇਹ ਵੀ ਲਾਲਚ ਨਹੀਂ ਹੋਊਗਾ ਕਿ ਅਸੀਂ ਵੀਡੀਓ ਪਾਣੀ ਆ, ਵੀਡੀਓ ਨਾ ਵੀ ਪਾਵਾਂਗੇ, ਪਰ ਵੀਡੀਓ ਪਾਏ ਬਿਨਾਂ ਇਹ ਜਿਹੜੀਆਂ ਪੂਛਾਂ ਨੇ ਸਿੱਧੀਆਂ ਵੀ ਨਹੀਂ ਹੋਣੀਆਂ। ਤਾਂ ਇਹ ਹੁਣ ਤੁਹਾਡੇ ਉੱਤੇ ਆ, ਤੁਸੀਂ ਫੈਸਲਾ ਕਰਨਾ। ਤਜਿੰਦਰ ਜੀ ਕਹਿੰਦੇ ਆ ਵੀ ਨਹੀਂ ਬੋਲਦਾ, ਤੇ ਮੈਨੂੰ ਨਾ ਪ੍ਰੋਪਰ ਨਹੀਂ। ਹੁਣ ਦੇਖੋ ਮੈਂ ਇਦਾਂ, ਤੁਸੀਂ ਸਮਝੋ, ਮੈਂ ਵੀ ਮਰਿਆਦਾ ਚ ਰਹਿ ਕੇ ਹੀ ਕੰਮ ਕਰ ਸਕਦਾ ਹਨਾ। ਜਦੋਂ ਤੁਸੀਂ ਸਾਹਮਣੇ ਆਉਂਗੇ ਫਿਰ ਆਪਾਂ ਨੂੰ ਜੇ ਕਿਸੇ ਦਾ ਨਾਂ ਲੈਣਾ, ਉਹਦਾ ਪੱਖ ਵੀ ਲੈਣਾ ਪੈਂਦਾ। ਆਪਾਂ ਆਪਣੇ ਵੱਲੋਂ ਗਲਤ ਨਹੀਂ ਹੋਣਾ, ਟੈਕਨੀਕਲੀ ਗਲਤ ਵੀ ਨਹੀਂ ਹੋਣਾ, ਠੀਕ ਨਹੀਂ? ਆਪਾਂ ਪੂਰੇ ਨੋਰਮਸ ਨਾਲ ਚੱਲਾਂਗੇ, ਪਰ ਨਾ ਜ਼ਰੂਰੀ ਨਹੀਂ ਹੁੰਦਾ ਕਿ ਜਾ ਕੇ ਕਿਸੇ ਦੇ ਸੋਟੀ ਮਾਰਨੀ ਹੈ। ਤਰੀਕੇ ਨਾਲ ਗੱਲ ਕੀਤੀ ਜਾਵੇ, ਐਨ ਫੈਕਟਸ ਤੇ ਗੱਲ ਕੀਤੀ ਜਾਵੇ, ਅਗਲਾ ਆਪ ਪੈਰਾਂ ਤੋਂ ਹਿੱਲ ਜਾਂਦਾ, ਆਪ ਹੀ ਹੱਥ ਜੋੜ ਕੇ ਖੜ ਜਾਂਦਾ ਕਿ ਦੱਸੋ ਜੀ। ਬੜੀ ਵਾਰ ਇਦਾਂ ਹੋਇਆ ਕਿ ਜਦੋਂ ਤੁਸੀਂ ਆਪਣੀ ਤਿਆਰੀ ਕਰਕੇ ਜਾਓ, ਫੈਕਟਸ ਤੇ ਐਨ ਪ੍ਰੋਪਰ ਚੱਲੋ, ਲਾਇਰ ਦੀ ਸਲਾਹ ਨਾਲ ਚੱਲੋ, ਸੀਨੀਅਰਸ ਦੀ ਸਲਾਹ ਨਾਲ ਚੱਲੋ, ਅਗਲੇ ਮੂਹਰੇ ਜਾ ਕੇ ਫੈਕਟਸ ਰੱਖ ਦਿਓ, ਫਿਰ ਬੰਦੇ ਆਪ ਹੀ ਲੀਹਾਂ ਤੇ ਆ ਜਾਂਦੇ, ਆਪ ਹੀ ਆਪ ਹੀ ਨਾ ਜਿਹੜੇ ਪੱਧਰੇ ਸਾਨੂੰ ਭਜਾਉਣ ਦੀ ਕੋਸ਼ਿਸ਼ ਕਰਦੇ ਆ, ਆਪ ਹੀ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਇੱਥੇ ਚੱਲਣੀ ਨਹੀਂ ਆ। ਤਾਂ ਮੈਂ ਜਾਂਦੇ ਜਾਂਦੇ ਕਮੈਂਟਸ ਪੜ੍ਹ ਦਿੰਦਾ ਜੀ, ਤੇ ਉਸ ਤੋਂ ਬਾਅਦ ਪਲੀਜ਼ ਮੇਰੀ ਰਿਕੁਐਸਟ ਇਹੀ ਆ, ਮੈਨੂੰ ਕਾਲਸ ਆਉਂਦੀਆਂ, ਮੈਂ ਉਹਨਾਂ ਨੂੰ ਨਹੀਂ ਕਹਿ ਪੈਂਦਾ ਖੁੱਲ ਕੇ, ਕਿਉਂਕਿ ਹਰ ਇੱਕ ਬੰਦਾ ਆਸ ਨਾਲ ਕਾਲ ਕਰਦਾ। ਕਈ ਜਾਣੇ ਤਾਂ ਐਂ ਕਰਦੇ ਆ ਕਿ ਮੇਰੀ ਜਾ ਕੇ ਗੱਲ ਕਰਾ ਦਿੰਦੇ, ਫਿਰ ਕਹਿੰਦੇ ਭਾਜੀ ਧੰਨਵਾਦ ਤੁਹਾਡੇ ਤੇ ਮਸਲਾ ਹੱਲ ਹੋ ਗਿਆ। ਪਰ ਮੈਨੂੰ ਉੱਥੇ ਤਕਲੀਫ ਇਹ ਹੁੰਦੀ ਆ ਕਿ ਯਾਰ ਤੂੰ ਮੇਰੀ ਗੱਲ ਕਰਾ ਕੇ ਆਪਣਾ ਮਸਲਾ ਹੱਲ ਤਾਂ ਕਰਾ ਲਿਆ, ਜਿਹੜੇ ਬਾਕੀ ਸੌ ਬੰਦੇ ਫਸੇ ਉਹਨਾਂ ਦਾ ਮਸਲਾ ਹੱਲ ਕੌਣ ਕਰੂਗਾ? ਤੂੰ ਸਟੈਪ ਲੈ ਸਕਦਾ ਸੀ ਜੇ ਤੂੰ ਮੈਨੂੰ ਕਾਲ ਕੀਤੀ। ਮਤਲਬ ਕਈ ਵਾਰੀ ਏਦਾਂ ਹੋਇਆ ਕਿ ਬੰਦੇ ਜਾਂਦੇ ਆ, ਭਾਜੀ ਆ ਏਦਾਂ ਦਿੱਕਤ ਆ ਰਹੀ ਹੈ, ਮੈਂ ਗੱਲ ਕਰਾ ਦੇਵਾਂ ਤੁਹਾਡੀ, ਮੈਂ ਉੱਥੇ ਵੱਜਿਆ ਕੀ, ਇਹੀ ਕਹਿ ਸਕਦਾ ਕਰਾ ਦਿਓ ਜੀ, ਗੱਲ ਕਰਦੇ ਆ, ਅਗਲੇ ਨੂੰ ਕਹਿੰਦੇ ਦੇਖੋ ਜੀ ਜੋ ਜਾਇਜ਼ ਹੈ ਉਹ ਕਰੋ। ਫਿਰ ਬੰਦੇ ਕਹਿੰਦੇ ਸਾਡਾ ਹੱਲ ਹੋ ਗਿਆ ਜੀ, ਵੀ ਮੈਂ ਹੁਣ ਨਾ ਖਬਰ ਪਵਾਉਣੀ ਨਾ ਕੰਪਲੇਂਟ ਦੇਣੀ ਹੈ। ਪਰ ਉਹ 'ਚ ਜਿਹੜੇ ਬਾਕੀ ਸੌ ਬੰਦੇ ਹੁੰਦੇ ਆ, ਜਿਹੜੇ ਹੋਰ ਜਿਹਨਾਂ ਦੇ ਦਿਮਾਗ 'ਚ ਗੱਲ ਨਹੀਂ ਆਉਂਦੀ ਕਿ ਮੀਡੀਆ ਤੱਕ ਗੱਲ ਪਹੁੰਚਾ ਦਈਏ, ਉਹਨਾਂ ਦਾ ਹੱਲ ਕੌਣ ਕਰੂਗਾ? ਤਾਂ ਸਾਡੀ ਤਾਂ ਇਹੀ ਤੁਹਾਡੇ ਅੱਗੇ ਬੇਨਤੀ ਆ ਕਿ ਪਹਿਲਾਂ ਏਕਾ ਕਰੋ। ਉਹ ਕਹਿੰਦੇ ਨਾ ਕਿ ਜੀ ਅਨੇਕਤਾ ਮੇ ਏਕਤਾ ਔਰ ਏਕਤਾ ਮੇ ਅਨੇਕਤਾ ਮੇ ਏਕਤਾ ਔਰ ਏਕਤਾ ਮੇ ਵਿਵੇਕਤਾ। ਵਿਵੇਕਤਾ ਤਾਂ ਹੀ ਹੋਣੀ ਆ। ਔਰ ਤੁਹਾਡਾ ਸਬਰ ਇਹ ਪਰਖਦੇ ਆ ਜਿਹਦੇ ਨਾਲ ਤੁਸੀਂ ਬੇਸਬਰੇ ਹੋ ਜਾਂਦੇ ਆ। ਦੇਖੋ ਇੱਕ ਆ ਰਿਹਾ ਜੀ ਕਿ ਕਮੈਂਟ ਮੈਂ ਤਿੰਨ ਚਾਰ ਪੜ੍ਹ ਕੇ ਹੁਣ ਆਪਾਂ ਰੈਪ ਅਪ ਕਰ ਦਈਏ ਜੀ। ਤਰੁਣ ਚੌਧਰੀ ਕਹਿ ਰਹੇ ਨੇ ਲਵ you love you ਭਾਜੀ। ਮੈਡਮ ਸੋਨੂ ਵੀਦੀ ਕਹਿ ਰਹੇ ਜੀ ਵੈਰੀ ਗੁੱਡ ਭਾਜੀ, thank you ਭੈਣ ਜੀ। ਨਵੀਨ ਕੁਮਾਰ ਜੀ, ਗੈਰੀ ਗਰਚਾ, ਸਾਹਿਲ ਸ਼ਰਮਾ ਜੀ, ਲਲਿਤਾ ਦੇਵੀ ਜੀ, ਪਰਮਜੀਤ ਰਾਮ ਜੀ, ਲੱਡੂ ਥਿੰਦ ਫਿਰ ਤੋਂ ਮੈਸੇਜ ਕਰ ਰਹੇ ਨੇ। ਗੁਰਪ੍ਰੀਤ ਸਿੰਘ ਜੀ ਕਰ ਰਹੇ, ਕੀ ਹੋਇਆ ਵੀਰੇ? ਆ ਭਾਜੀ ਮੈਨੂੰ ਕੋਈ ਇਸ਼ੂ ਨਹੀਂ ਆ, ਮੇਰੇ ਭੈਣ ਭਰਾਵਾਂ ਨੂੰ ਇਸ਼ੂ ਆਉਂਦਾ ਤਾਂ ਮੈਨੂੰ ਤਕਲੀਫ ਤਾਂ ਆਉਂਦੀ ਹੈ ਨਾ। ਹੁਣ ਮੰਨ ਲਓ ਮੈਨੂੰ ਕਮੈਂਟਸ ਆਉਂਦੇ ਆ ਜਾਂ ਕਾਲਸ ਆਉਂਦੀਆਂ ਕਿ ਯਾਰ ਸਾਡੇ ਤੋਂ ਵੱਧ ਪੈਸੇ ਲਏ ਜਾ ਰਹੇ ਆ, ਸਾਨੂੰ ਆ ਡਾਕਟਰ ਨੇ ਚੀਟ ਕੀਤਾ, ਸਾਡਾ ਬੰਦਾ ਨਜਾਇਜ਼ ਹੀ ਵੱਢ ਦਿੱਤਾ, ਤਾਂ ਯਾਰ ਰਾਤ ਨੂੰ ਜਦ ਬੰਦਾ ਸੌਂਦਾ ਉਹ ਕੰਨਾਂ 'ਚ ਗੱਲਾਂ ਗੂੰਜਦੀਆਂ ਨਾ, ਤੇ ਉਹ ਫਿਰ ਉਹੀ ਹੋਇਆ ਜੀ। ਫਿਰ ਐਂ ਲੱਗਦਾ ਕਿ ਯਾਰ ਅੱਜ ਮਹਾਰਾਜ ਕਰਕੇ ਮੈਨੂੰ ਤੁਹਾਡਾ ਪਿਆਰ ਮਿਲਿਆ, ਤੁਹਾਡੇ ਪਿਆਰ ਕਰਕੇ ਚਾਰ ਬੰਦੇ ਜੇ ਜਾਣਦੇ, ਜੇ ਚਾਰ ਬੰਦੇ ਦਾ ਮਸਲਾ ਹੱਲ ਹੀ ਨਹੀਂ ਕੀਤਾ ਤਾਂ ਫਿਰ ਕਾਹਦਾ ਫਾਇਦਾ ਨਾ ਕਿ ਕੱਲੀਆਂ ਪ੍ਰਮੋਸ਼ਨਲ ਵੀਡੀਓਜ਼ ਥੋੜੇ ਕਰਨੀਆਂ ਸੀ ਹਨਾ। ਤੇ ਮਾਪਿਓ ਦਾ ਪੜ੍ਹਾਈ ਦਾ ਵੀ ਕੀ ਫਾਇਦਾ, ਤੁਹਾਡੇ ਇੰਨੇ ਪਿਆਰ ਦਾ ਵੀ ਕੀ ਫਾਇਦਾ ਜੇ ਤੁਹਾਡੇ ਨਾਲ ਹੀ ਨਹੀਂ ਖੜਨਾ। ਇਹੀ ਹੋਇਆ, ਹੋਰ ਕੁਝ ਨਹੀਂ ਹੋਇਆ। ਸਨੀ ਦਰੋਚ ਕਹਿ ਰਹੇ ਨੇ ਗੁੱਡ ਜੌਬ। ਦੱਸ ਦਿਓ ਵੀਰ ਕੋਈ ਵੀ ਹਸਪੀਟਲ ਜਿੱਥੇ ਧੱਕਾ ਹੁੰਦਾ ਹੋਇਆ। ਜਸਵਿੰਦਰ ਕੁਮਾਰ ਹਿੰਦੁਸਤਾਨੀ ਕਹਿੰਦੇ ਬਿਲਕੁਲ ਸਰ, ਮੈਂ ਨੋਟ ਕਰ ਲਿਆ ਤੁਹਾਡਾ ਕਮੈਂਟ, ਪਰ ਸਾਡੇ ਆ ਭਰਾ ਭੈਣ ਸਟੈਂਡ ਲੈਣ ਨਾ, ਧੱਕਾ ਤਾਂ ਕੋਈ ਕਰ ਹੀ ਨਹੀਂ ਸਕਦਾ, ਸਟੈਂਡ ਲੈਣ ਇਹ ਆਪ। ਅੱਗੇ ਕਰ ਰਹੇ ਕਿਸੇ ਜਰਨਲਿਸਟ ਦਾ ਨਾਮ ਲੈ ਕੇ ਕਹਿ ਰਹੇ ਉਹਦੀ ਸਪੋਰਟ ਕਰੋ, ਬਾਈ ਉਹਦੇ ਨਾਲ ਦਿਆਂ ਨੂੰ ਸਾਨੂੰ ਕਾਲ ਕਰ ਲੈਣ। ਦੋਏ ਪੱਖ ਦੇ ਕੇ ਫੇਰ ਹੀ ਸਪੋਰਟ ਹੁੰਦੀ ਹੁੰਦੀ ਆ, ਇਕੱਲੇ ਪੱਖ ਦੇ ਕੇ ਸਪੋਰਟ ਨਹੀਂ ਕਦੀ ਵੀ ਹੁੰਦੀ। ਕਿਉਂ ਵੀਰੇ? ਔਰ ਸਾਨੂੰ ਹੁਣ ਪਤਾ ਨਹੀਂ ਨਾ ਪਿਛਲੀ ਕਹਾਣੀਆਂ ਕੀ ਆ, ਪਿਛਲੀ ਕਹਾਣੀ ਪਤਾ ਹੋਵੇ ਤਾਂ ਸਪੋਰਟ ਹੋ ਜਾਂਦੀ ਆ। ਗੁਰਪ੍ਰੀਤ ਸਿੰਘ ਕਹਿੰਦੇ ਹੋਇਆ ਕੀ ਵੀਰੇ, ਮੈਂ ਦੱਸ ਦਿੱਤਾ ਬਾਈ। ਸੁਰਜੀਤ ਰਾਮ ਜੀ ਕਰ ਰਹੇ ਨੇ ਗੁੱਡ, ਸਿੰਘ ਵਿੱਕੀ ਕਹਿ ਰਹੇ ਨੇ ਗੁੱਡ ਜੋਬ ਬਾਈ, ਹਰਪ੍ਰੀਤ ਸਿੰਘ ਕਹਿ ਰਹੇ ਨੇ ਗੁੱਡ। ਠੀਕ ਹੈ ਜੀ, ਗੁੱਡ ਤੁਸੀਂ ਹੋ, ਔਰ ਜਦ ਤੱਕ ਤੁਸੀਂ ਗੁੱਡ ਹੋ, ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਬੈਡ ਨਹੀਂ ਕਹਿ ਸਕਦਾ। ਔਰ ਤੁਹਾਡੇ ਆਸ਼ੀਰਵਾਦ ਨਾਲ ਆਪਾਂ ਕੋਸ਼ਿਸ਼ ਕਰੀਏ ਕਿ ਕਿਸੇ ਗਰੀਬ ਦਾ ਗਰੀਬ ਦਾ ਨਜਾਇਜ਼ ਖਰਚਾ ਨਾ ਹੋਵੇ, ਕਿਉਂਕਿ ਮੈਨੂੰ ਮੈਨੂੰ ਹੁਣ ਜਦੋਂ ਗੱਲਾਂ ਕਰੀ ਜਾਂਦਾ ਗੱਲਾਂ ਯਾਦ ਆਈ ਜਾ ਰਹੀਆਂ, ਕਈ ਇਦਾਂ ਦੇ ਵੀਰ ਵੀ ਮਿਲਦੇ ਜਿਨ੍ਹਾਂ ਕੋ ਮਤਲਬ ਜਿਹੜਾ ਪ੍ਰਿੰਟ ਹੁੰਦਾ ਨਾ ਕਿਤਾਬਾਂ ਦੇ ਉੱਤੇ ਉਹ ਵੀ ਦੇਣ ਦੇ ਪੈਸੇ ਨਹੀਂ ਹੈ, ਤੇ ਉਹ ਵੀ ਇੱਧਰ ਉੱਧਰ ਵਿਚਾਰੇ ਇਕੱਠੇ ਕਰਦੇ ਆ। ਹੁਣ ਇਦਾਂ ਤਾਂ ਹੈ ਨਹੀਂ ਕਿ ਰੇਹੜੀਆਂ ਵਾਲਿਆਂ ਨੇ ਆਪਣੇ ਨਿਆਣੇ ਨਹੀਂ ਪੜਾਉਣੇ, ਮੈਂ ਜੇ ਪਾਰਟਿਕੂਲਰਲੀ ਪੰਜਾਬੀਆਂ ਦੀ ਗੱਲ ਕਰ ਲਵਾਂ, ਇਦਾਂ ਤਾਂ ਹੈ ਹੀ ਨਹੀਂ ਕਿ ਨਿਆਣੇ ਨਹੀਂ ਪੜਾਉਣੇ।
ਨਿਆਣੇ ਤਾਂ ਸਾਰਿਆਂ ਨੇ ਪੜ੍ਹਾਉਣੇ ਆ ਨਾ, ਔਰ ਨਿਆਣਿਆਂ ਦੀ ਤੁਹਾਨੂੰ ਪਤਾ ਅੱਜ ਕੱਲ ਸਮਾਂ ਕਿਹੜਾ ਚੱਲ ਰਿਹਾ, ਨਿਆਣੇ ਆਈਫੋਨ ਤੋਂ ਥੱਲੇ ਤਾਂ ਗੱਲ ਹੀ ਨਹੀਂ ਕਰਦੇ, ਚਾਹੇ ਜਿਹੜਾ ਮਰਜ਼ੀ ਹੋਵੇ, ਚਾਹੇ ਉਹ ਹੀ ਨਹੀਂ ਦੇਖਦੇ, ਕਿਉਂਕਿ ਅਸੀਂ ਉਸ ਉਮਰ ਚੋਂ ਲੰਘਿਆ ਕਿ ਸਾਡੇ ਪਿਓ ਨੂੰ ਕੁਝ ਬਚਦਾ ਹੈ ਕਿ ਨਹੀਂ ਬਚਦਾ। ਪਿਓ ਮਾਂ ਨੂੰ ਚਾਹੇ ਲੱਖ ਚਿੰਤਾ ਹੋਵੇ ਕਿ ਕਿਤਾਬਾਂ ਕਿੱਦਾਂ ਲੈਣੀਆਂ, ਬੱਚੇ ਨੂੰ ਤਾਂ ਇਹ ਪਤਾ ਹੁੰਦਾ ਮੇਰੇ ਨਾਲ ਦੇ ਨੇ ਫਲਾਨੇ ਸ਼ੂ ਲੈ ਲਏ, ਫਲਾਨੇ ਕੱਪੜੇ ਲੈ ਲਏ, ਮੈਂ ਉਹ ਤੋਂ ਘੱਟ ਨਾ ਲੱਗਾ। ਪਰ ਉਹ ਬਚਪਨੇ ਦਾ ਇੱਕ ਪਾਰਟ ਆ। ਲੇਕਿਨ ਜਿੱਥੇ ਅਸੀਂ ਤੁਹਾਡੀ ਮਦਦ ਕਰ, ਹੁਣ ਉਹ 'ਚ ਤਾਂ ਅਸੀਂ ਮਦਦ ਨਹੀਂ ਕਰ ਸਕਦੇ ਕਿ ਬੱਚੇ ਨੂੰ ਸਸਤੇ ਸ਼ੂ ਲੈ ਲਈਏ, ਪਰ ਕਿਤਾਬਾਂ ਐਕੂਰੇਟ ਪ੍ਰਾਈਸ ਤੇ ਮਿਲਣੀਆਂ ਚਾਹੀਦੀਆਂ ਜੋ ਲੀਡਰ ਕਹਿੰਦੇ ਆ। ਔਰ ਫਿਰ ਲੀਡਰਾਂ ਦਾ ਕੀ ਤਰਕ ਹੁੰਦਾ, ਸਾਡੇ ਤੱਕ ਕਿਹੜਾ ਗੱਲ ਪਹੁੰਚੀ, ਕਿਹੜਾ ਕੰਪਲੇਂਟ ਪਹੁੰਚੀ, ਐਡਮਿਨਿਸਟ੍ਰੇਸ਼ਨ ਦੀ ਵੀ ਇਹੀ ਗੱਲ ਹੁੰਦੀ, ਸਾਡੇ ਤੱਕ ਕੰਪਲੇਂਟ ਤਾਂ ਪਹੁੰਚੀ ਨਹੀਂ। ਤਾਂ ਢੁਕਵੇਂ ਤਰੀਕੇ, ਇੱਕ ਵਧੀਆ ਤਰੀਕੇ ਇਹ ਪੁਆਇੰਟ ਪੁੱਟ ਅਪ ਕਰਨਾ ਬਹੁਤ ਜ਼ਰੂਰੀ ਆ। ਆਪਣੇ ਨਾਲ ਖੜੋ, ਤੁਹਾਡੇ ਨਾਲ ਹਮੇਸ਼ਾ ਤੁਹਾਡੇ ਛੋਟੇ ਵੀਰ ਖੜੇ ਆ, ਔਰ ਕਦੀ ਏਦਾਂ ਮੁੜ ਕੇ ਤਾਨਾ ਵੀ ਨਹੀਂ ਹੋਊਗਾ ਕਿ ਤੁਹਾਡੇ ਨਾਲ ਖੜੇ, ਤੁਸੀਂ ਸਾਡੇ ਨਾਲ ਤੁਰੇ ਨਹੀਂ। ਹਰਪ੍ਰੀਤ ਸਿੰਘ ਜੀ, ਰਾਣਾ ਤੁਸ਼ਾਂਤ ਜੀ, ਵਰਿੰਦਰ ਹੀਰ ਜੀ, ਲੱਕੀ ਸਿੰਘ ਕਹਿ ਰਿਹਾ ਪੀਵੀ ਬੱਤੀ ਵਾਲਾ ਮੈਂ ਬੀਰੋ ਵੀਰ ਤੋਂ ਲੱਕੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਠੀਕ ਹੈ, ਸੁਰਜੀਤ ਰਾਮ ਜੀ ਵੀ ਥੰਬਸ ਅਪ ਕਰ ਰਹੇ ਨੇ, ਪਰ ਸਵਾਦ ਉਦੋਂ ਹੀ ਆ ਜਦੋਂ ਆਪਾਂ ਇਹਨਾਂ ਚੀਜ਼ਾਂ ਦਾ ਹੱਲ ਕਰਾ ਕਰਾ ਕੇ ਦਿਖਾਈਏ। ਔਰ ਫਿਰ ਤੋਂ ਜਿਹੜੇ ਵੱਢ ਵੱਢ ਕੇ ਲੋਕਾਂ ਨੂੰ ਸਿੱਟੀ ਜਾਂਦੇ ਆ, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ ਕਿ ਰੱਬ ਤੋਂ ਡਰੋ, ਰੱਬ ਤੋਂ ਡਰੋ। ਜਦੋਂ ਆਪਣੇ ਤੇ ਬਿਪਤਾ ਆਉਂਦੀ ਨਾ ਫਿਰ ਪਤਾ ਲੱਗਦੀ। ਮੈਨੂੰ ਬਹੁਤ ਲੋਕਾਂ ਦਾ ਪਤਾ, ਕਈ ਵੇਲੇ ਕਾਲਸ ਆਉਂਦੇ ਕਿ ਇਹਨਾਂ ਦੀ ਵੀਡੀਓ ਪਾ ਦਿਓ ਜੀ, ਇਹ ਗਰੀਬ ਪਰਿਵਾਰ ਤੋਂ ਹਸਪਤਾਲ 'ਚ ਇੰਨਾ ਬਿੱਲ ਬਣ ਗਿਆ। ਫਿਰ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਕਿ ਯਾਰ ਹਸਪਤਾਲ ਵਾਲਾ ਕੀ ਛੱਡ ਰਿਹਾ, ਤੁਸੀਂ ਮੈਨੂੰ ਕਹਿੰਦੇ ਜੀ ਇਹਦੀ ਵੀਡੀਓ ਪਾ ਦਿਓ, ਦੋ ਲੱਖ ਰੁਪਏ ਹਸਪਤਾਲ ਨੂੰ ਦੇਣਾ, ਮੈਂ ਕਿਉਂ ਵੀਡੀਓ ਪਾਵਾਂ? ਜੇ ਹਸਪਤਾਲ ਵਾਲਾ ਸੇਵਾ ਕਰ ਰਿਹਾ ਤਾਂ ਦੋ ਲੱਖ ਰੁਪਏ ਛੱਡ ਦੇਵੇ, ਕਹਿ ਦਿੰਦੇ ਹਸਪਤਾਲ ਵਾਲੇ ਨੇ ਦੋ ਲੱਖ ਰੁਪਏ ਛੱਡਿਆ, ਮੈਂ ਉਹਦੀ ਵੀਡੀਓ ਪਾ ਦਿੰਦਾ। ਪਰ ਲੋਕੀ ਕੀ ਅਪਰੋਚ ਕਰੂਗਾ ਜੀ, ਫਲਾਨਾ ਇਹਨਾਂ ਦਾ ਪੇਸ਼ੈਂਟ ਹਸਪੀਟਲ 'ਚ ਆ, ਤੁਸੀਂ ਵੀਡੀਓ ਬਣਾ ਦਿਓ, ਦੋ ਲੱਖ ਰੁਪਏ ਇਕੱਠਾ ਕਰਾ ਕੇ ਹਸਪਤਾਲ ਨੂੰ ਦੇਣਾ। ਕਿਉਂ ਦਈਏ ਜੀ ਹਸਪਤਾਲ ਨੂੰ ਇਦਾਂ ਦੀ ਵੀਡੀਓ ਬਣਾ ਕੇ ਪੈਸਾ ਇਕੱਠਾ ਕਰਕੇ? ਹਸਪਤਾਲ ਵਾਲਿਆਂ ਨੇ ਕੀ ਸਿਰਫ ਜਦੋਂ ਡਿਗਰੀ ਲਈ ਸੀ ਇਹੀ ਸੋਚਿਆ ਸੀਗਾ ਕਿ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਕੁਝ ਚੁਣਿੰਦਾ ਹੈਗੇ ਆ, ਕਿ ਇਹੀ ਸੋਚਿਆ ਸੀਗਾ ਕਿ ਅਸੀਂ ਜੀ ਲੋਕੀ ਵੱਢ ਵੱਢ ਕੇ ਸਿੱਟ ਦੇਣੇ ਆ? ਤਾਂ ਉਹਨਾਂ ਨੂੰ ਮੇਰੀ ਬੇਨਤੀ ਹੈ, ਬਸ ਕਰੋ, ਨਜਾਇਜ਼ ਨਾ ਕਰੋ। ਠੀਕ ਹੈ, ਹਰ ਇੱਕ ਬੰਦਾ ਇੱਕ ਬਿਜ਼ਨਸ ਮਾਡਲ ਨਾਲ ਚੱਲਦਾ, ਹਰ ਇੱਕ ਬੰਦਾ ਪ੍ਰੋਫਿਟ ਮਾਰਜਨ ਰੱਖ ਕੇ ਚੱਲਦਾ, ਪਰ ਰੱਬ ਦੇ ਬੰਦੇ ਆ ਯਾਰ, ਇਹ ਵੱਧ ਵੱਢ ਵੱਢ ਕੇ ਰੱਦੀ ਨਾ ਨਾ ਕਰੋ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਜੀ, ਤੁਹਾਨੂੰ ਜਿਹੜਾ ਵੀ ਇਸ਼ੂ ਆ ਰਿਹਾ ਉਹਦੇ ਲਈ ਆਪਾਂ ਸਟਰੋਂਗਲੀ ਰਲ ਮਿਲ ਕੇ ਖੜੀਏ। ਤੇ ਇਸ਼ੂ ਐਦਾਂ ਤਾਂ ਕੋਈ ਦੁਨੀਆ ਤੇ ਹੈ ਨਹੀਂ ਕਿ ਹੱਲ ਨਹੀਂ ਹੁੰਦਾ। ਆਜ਼ਾਦੀ ਵੀ ਕਹਿੰਦੇ ਸੀ ਨਹੀਂ ਮਿਲਣੀ, ਮਿਲ ਕੇ ਰਹੀ ਨਾ, ਪਰ ਆਜ਼ਾਦੀ ਤੋਂ ਪਹਿਲਾਂ ਲੋਕ ਇੱਕ ਸੀਗੇ, ਹੁਣ ਵੱਖੋ ਵੱਖ ਹੋਈ ਫਿਰਦੇ। ਇਸੇ ਤਰੀਕੇ ਜਿਹੜਾ ਵੀ ਮਸਲਾ ਕਰਾਉਣਾ ਉਹਦੇ ਲਈ ਮੈਂ ਜਿਵੇਂ ਤੁਹਾਨੂੰ ਕਹਿ ਕੇ ਹਟਿਆ, ਅਨੇਕਤਾ ਮੇ ਏਕਤਾ ਔਰ ਏਕਤਾ ਮੇ ਵਿਵੇਕਤਾ, ਰਲ ਮਿਲ ਕੇ ਡਟ ਕੇ ਸਾਹਮਣਾ ਕਰਾਂਗੇ। ਤਾਂ ਬਹੁਤ ਛੋਟੇ ਛੋਟੇ ਮਸਲੇ ਆ ਕਿ ਸਕੂਲਾਂ ਦੀਆਂ ਫੀਸਾਂ, ਕਿਤਾਬਾਂ ਜਾਂ ਜਿਹੜੇ ਸਰਕਾਰੀ ਹਸਪੀਟਲ ਵਾਲੇ ਲਿਖ ਕੇ ਦਿੰਦੇ ਆ ਤੇ ਪੂਰੇ ਨਹੀਂ ਕਰਕੇ ਦਿੰਦੇ ਕੁਝ ਕੁ, ਇਹ ਬਹੁਤ ਛੋਟੇ ਛੋਟੇ ਮਸਲੇ ਆ। ਕੁਝ ਕੁ ਜਿਹੜੇ ਲੋਕ ਟੈਸਟ ਨਹੀਂ ਕਰਦੇ, ਇਹ ਬਹੁਤ ਛੋਟੇ ਛੋਟੇ ਮਸਲੇ ਆ। ਤੁਸੀਂ ਇੱਕ ਵਾਰੀ ਸਟੈਂਡ ਤਾਂ ਲਓ, ਦੇਖਿਓ ਹਾਂ ਕਿੱਦਾਂ ਭਾਜੜਾਂ ਪੈਂਦੀਆਂ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਤੰਦਰੁਸਤ ਰਹੋ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਮਨ ਦੀ ਦਰੁਸਤੀ ਰਵੇ, ਤਨ ਦੀ ਤੰਦਰੁਸਤੀ ਰਵੇ ਔਰ ਜਿੰਨੇ ਵੀ ਮੂਹਰੇ ਦਿਨ ਆ ਸਾਰੇ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਉਣ, ਤੁਹਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਤੁਹਾਡੇ ਬਜ਼ੁਰਗ ਜਿਹੜੇ ਉਹਨਾਂ ਦਾ ਆਸ਼ੀਰਵਾਦ ਸਦਾ ਤੁਹਾਨੂੰ ਮਿਲਦਾ ਰਹੇ ਔਰ ਤੁਸੀਂ ਸਦਾ ਚੜ੍ਹਦੀ ਕਲਾ 'ਚ ਰਹੋ। ਸਦਾ ਤੁਹਾਡਾ ਆਸ਼ੀਰਵਾਦ, ਤੁਹਾਡਾ ਪਿਆਰ ਸਾਡੇ ਸਿਰ ਤੇ ਇਸੇ ਤਰ੍ਹਾਂ ਬਰਕਰਾਰ ਰਹੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।